ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਪੰਜ ਐਸੇ Assets ਦੇ ਬਾਰੇ ਜੋ ਤੁਹਾਨੂੰ ਅਮੀਰ ਬਣਨ ਦੇ ਵਿੱਚ ਮਦਦ ਕਰਨਗੇ। ਇਸ ਵੀਡੀਓ ਨੂੰ ਸਮਝਣ ਵਾਸਤੇ ਤੁਹਾਨੂੰ ਸਾਡੀ ਜਿਹੜੀ ਹੈਗੀ ਪਿਛਲੀ ਵੀਡੀਓ ਦੇਖਣੀ ਪੈਣੀ ਆ। ਉਹਦਾ ਮੈਂ ਜਿਹੜਾ ਲਿੰਕ ਹੈਗਾ ਉੱਪਰ ਆਈ ਬਟਨ ਦੇ ਵਿੱਚ ਦੇ ਦੂੰਗਾ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਜੀ। ਵੀਡੀਓ ਹੈਗੀ ਹੈ ਜੀ ਐਸੈਟ ਵਰਸਸ ਲਾਇਬਿਲਿਟੀਜ਼, ਉਹਦੇ ਵਿੱਚ ਪੂਰਾ ਸਮਝਾਇਆ ਗਿਆ ਵੀ ਐਸੈਟ ਕੀ ਹੁੰਦੇ ਨੇ ਤੇ ਲਾਇਬਿਲਿਟੀਜ਼ ਕੀ ਹੁੰਦੀਆਂ ਨੇ। ਉਸ ਵੀਡੀਓ ਨੂੰ ਵੀ ਜ਼ਰੂਰ ਜਾ ਕੇ ਤੁਸੀਂ ਦੇਖੋ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਹਾਂ ਤੁਹਾਡਾ ਆਪਣਾ ਜਸਕਰਨ ਸਿੰਘ। ਸਾਰਿਆਂ ਤੋਂ ਪਹਿਲੇ ਨੰਬਰ ਤੇ ਜਿਹੜਾ ਐਸੈਟ ਹੈਗਾ ਜੀ, ਉਹ ਹੈ ਰੀਅਲ ਐਸਟੇਟ ਦਾ। ਐਂਡਰਿਊ ਕਾਰਨੇਗੀ ਕਹਿੰਦੇ ਨੱਬੇ ਪਰਸੈਂਟ ਮਿਲੀਅਨਰ ਰੀਅਲ ਐਸਟੇਟ ਦੇ ਐਸੈਟ ਦੇ ਵਿੱਚੋਂ ਬਣੇ ਨੇ, ਮਤਲਬ ਰੀਅਲ ਐਸਟੇਟ ਦੇ ਬਿਜ਼ਨਸ ਦੇ ਵਿੱਚੋਂ ਦੁਨੀਆ ਦੇ ਨੱਬੇ ਪਰਸੈਂਟ ਮਿਲੀਅਨਰ ਬਣੇ ਨੇ। ਐਂਡਰਿਊ ਕਾਰਨੇਗੀ ਜਿਹੜੇ ਹੈਗੇ ਬਹੁਤ ਹੀ ਇੱਕ ਅਮੀਰ ਆਦਮੀ ਹੋਏ ਨੇਗੇ। ਜੇ ਤੁਸੀਂ ਚਾਹੁੰਦੇ ਜੇ ਉਹਨਾਂ ਉੱਪਰ ਵੀਡੀਓ ਬਣਾਉਣੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਉਹਨਾਂ ਦੇ ਉੱਪਰ ਵੀ ਇੱਕ ਵੀਡੀਓ ਬਣਾਵਾਂਗੇ। ਤਾਂ ਆਪਣੀ ਵੀਡੀਓ ਨੂੰ ਹੁਣ ਅਸੀਂ ਇਸ ਨੂੰ ਕੰਟੀਨਿਊ ਕਰਦੇ ਹਾਂ। ਫਿਊਚਰ ਦੇ ਵਿੱਚ ਤੁਹਾਨੂੰ ਇਹ ਬਹੁਤ ਪ੍ਰੋਫਿਟ ਦੇ ਕੇ ਜਾ ਸਕਦਾ ਹੈਗਾ। ਰੀਅਲ ਐਸਟੇਟ ਇੱਕ ਬਹੁਤ ਵਧੀਆ ਐਸੈਟ ਹੈਗਾ ਅਮੀਰ ਬਣਨ ਦੇ ਵਾਸਤੇ। ਕਿਉਂ? ਕਿਉਂਕਿ ਦੁਨੀਆ ਦੇ ਉੱਪਰ ਜਿਹੜੀ ਜ਼ਮੀਨ ਹੈਗੀ ਉਹ ਲਿਮਿਟਡ ਆ, ਪਰ ਆਬਾਦੀ ਜਿਹੜੀ ਆ ਉਹ ਵੱਧਦੀ ਜਾ ਰਹੀ ਆ। ਜਿਉਂ-ਜਿਉਂ ਆਬਾਦੀ ਵੱਧ ਰਹੀ ਹੈ, ਜ਼ਮੀਨ ਦੀ ਜਿਹੜੀ ਡਿਮਾਂਡ ਹੈਗੀ ਉਹ ਵੱਧਦੀ ਜਾ ਰਹੀ ਹੈ, ਤੇ ਇਸ ਕਰਕੇ ਉਹਦੇ ਜਿਹੜੇ ਪ੍ਰਾਈਸ ਹੈਗੇ ਉਹ ਉੱਪਰ ਜਾ ਰਹੇ ਨੇ ਹਮੇਸ਼ਾ। ਪ੍ਰਾਈਸ ਥੱਲੇ ਨਹੀਂ ਆ ਰਿਹਾ ਜ਼ਮੀਨ ਦਾ, ਕਿ ਹਮੇਸ਼ਾ ਉੱਪਰ ਹੀ ਜਾਣਾ ਹੈਗਾ। ਇਸ ਕਰਕੇ ਜਿਹੜਾ ਰੀਅਲ ਐਸਟੇਟ ਹੈਗਾ ਇੱਕ ਬਹੁਤ ਵਧੀਆ ਐਸੈਟ ਆ ਅਮੀਰ ਬਣਨ ਦੇ ਵਾਸਤੇ। ਦੂਸਰੇ ਨੰਬਰ ਤੇ ਐਸੈਟ ਆਉਂਦਾ ਹੈ ਜੀ ਕਮੋਡਿਟੀਜ਼। ਕਮੋਡਿਟੀਜ਼ ਤੋਂ ਮੇਰਾ ਮਤਲਬ ਹੈ ਜੀ ਗੋਲਡ ਜਾਂ ਸਿਲਵਰ ਦੇ ਵਿੱਚ ਇਨਵੈਸਟ ਕਰਨਾ। ਗੋਲਡ ਕਿੰਨਾ ਸਮਾਂ ਪਹਿਲਾਂ ਤੋਂ ਚੱਲਦਾ ਆ ਰਿਹਾ, ਜਦੋਂ ਅਸੀਂ ਪੈਦਾ ਵੀ ਨਹੀਂ ਹੋਏ ਉਦੋਂ ਵੀ ਗੋਲਡ ਹੈਗਾ ਸੀ। ਜਦੋਂ ਅਸੀਂ ਨਹੀਂ ਹੋਵਾਂਗੇ ਇਸ ਦੁਨੀਆ ਦੇ ਉੱਤੇ ਫਿਰ ਵੀ ਗੋਲਡ ਜਿਹੜਾ ਇੱਥੇ ਰਹਿਣਾ, ਕਿਉਂਕਿ ਇਹ ਸਦਾ ਬਹਾਰ ਹੈ। ਕਈ ਵੱਡੇ ਇਨਵੈਸਟਰ ਕੀ ਕਰਦੇ ਨੇ, ਜਦੋਂ ਵੀ ਸਟਾਕ ਮਾਰਕੀਟ ਦਾ ਪ੍ਰਾਈਸ ਥੱਲੇ ਡਿੱਗਦਾ ਆ ਤਾਂ ਉਹ ਆਪਣਾ ਪੈਸਾ ਉਧਰੋਂ ਕੱਢ ਕੇ ਗੋਲਡ ਜਾਂ ਸਿਲਵਰ ਦੇ ਵਿੱਚ ਇਨਵੈਸਟ ਕਰ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਆਪਣੀ ਵੈਲਿਊ ਲੂਜ਼ ਨਹੀਂ ਕਰੇਗਾ। ਜਿੰਨੀ ਵਾਰੀ ਸਟਾਕ ਮਾਰਕੀਟ ਦਾ ਪ੍ਰਾਈਸ ਥੱਲੇ ਵਾਲੇ ਪਾਸੇ ਨੂੰ ਜਾਂਦਾ ਹੈਗਾ, ਉਦੋਂ ਜਿਹੜਾ ਕਮੋਡਿਟੀਜ਼ ਦੇ ਵਿੱਚ ਗੋਲਡ ਜਾਂ ਸਿਲਵਰ ਦਾ ਪ੍ਰਾਈਸ ਜਿਹੜਾ ਹੈਗਾ ਉਹ ਉੱਪਰ ਵੱਲ ਨੂੰ ਚੜ੍ਹਨਾ ਸ਼ੁਰੂ ਹੋ ਜਾਂਦਾ। ਇਸ ਕਰਕੇ ਜਿਹੜੇ ਵੱਡੇ ਇਨਵੈਸਟਰ ਹੈਗੇ ਆਪਣਾ ਪੈਸਾ ਉਧਰੋਂ ਕੱਢ ਕੇ ਇਸ ਦੇ ਵਿੱਚ ਇਨਵੈਸਟ ਕਰਨਾ ਸ਼ੁਰੂ ਕਰ ਦਿੰਦੇ ਨੇ। ਗੋਲਡ ਜਾਂ ਸਿਲਵਰ ਇੱਕ ਬਹੁਤ ਵਧੀਆ ਸਾਧਨ ਹੈਗਾ ਇਨਵੈਸਟਮੈਂਟ ਦੇ ਵਾਸਤੇ, ਕਿਉਂਕਿ ਇਹ ਆਪਣੀ ਵੈਲਿਊ ਲੂਜ਼ ਨਹੀਂ ਕਰਦਾ। ਇਸ ਦੇ ਵਿੱਚ ਹਮੇਸ਼ਾ ਲੌਂਗ ਟਰਮ ਦੇ ਲਈ ਇਨਵੈਸਟ ਕਰੋ। ਇਹ ਇੱਕ ਬਹੁਤ ਵਧੀਆ ਐਸੈਟ ਹੈਗਾ ਅਮੀਰ ਬਣਨ ਦੇ ਵਾਸਤੇ। ਤੀਸਰੇ ਨੰਬਰ ਤੇ ਆਉਂਦਾ ਜੀ ਇਕਵਿਪਮੈਂਟ ਐਂਡ ਐਸੈਸਰੀਜ਼। ਮੰਨ ਲਓ ਤੁਸੀਂ ਇੱਕ ਕਾਰ ਖਰੀਦਦੇ ਹੋਗੇ, ਉਸ ਕਾਰ ਨੂੰ ਤੁਸੀਂ ਚਲਾਉਂਦੇ ਹੋਗੇ ਤਾਂ ਉਹ ਕਾਰ ਤੁਹਾਡਾ ਖਰਚਾ ਕਰਾਊਗੀ, ਇੰਸ਼ੋਰੈਂਸ ਦਾ ਖਰਚਾ, ਪੈਟਰੋਲ ਦਾ ਖਰਚਾ, ਉਹਦੀ ਮੇਨਟੇਨੈਂਸ ਦਾ ਖਰਚਾ ਤੇ ਅਲੱਗ-ਅਲੱਗ ਖਰਚੇ ਜਿਹੜੇ ਆ ਉਹ ਕਾਰ ਤੁਹਾਡੇ ਖਰਚੇ ਕਰਾਊਗੀ ਤਾਂ ਤੁਹਾਡੇ ਵਾਸਤੇ ਲਾਇਬਿਲਿਟੀ ਬਣ ਜਾਊਗੀ। ਪਰ ਜੇ ਤੁਸੀਂ ਉਸ ਕਾਰ ਨੂੰ ਖਰੀਦ ਕੇ ਉਸ ਨੂੰ ਕਿਰਾਏ ਤੇ ਦਿੰਦੇ ਹੋਗੇ ਤਾਂ ਉਹ ਤੁਹਾਨੂੰ ਪੈਸੇ ਕਮਾ ਕੇ ਦੇਵੇਗੀ। ਇਸੇ ਤਰ੍ਹਾਂ ਹੀ ਇਕਵਿਪਮੈਂਟ ਐਂਡ ਐਸੈਸਰੀ ਦੇ ਵਿੱਚ ਕੋਈ ਵੀ ਤੁਸੀਂ ਚੀਜ਼ ਖਰੀਦ ਕੇ ਕਿਰਾਏ ਤੇ ਦਿੰਦੇ ਹੋਗੇ, ਮੰਨ ਲਓ ਤੁਹਾਡੇ ਕੋਲ ਜਨਰੇਟਰ ਹੈਗਾ, ਜਨਰੇਟਰ ਖਰੀਦ ਕੇ ਤੁਸੀਂ ਵਿਆਹਾਂ ਸ਼ਾਦੀਆਂ ਤੇ ਕਿਰਾਏ ਤੇ ਦੇ ਦਿੰਦੇ ਹੋ, ਉਹ ਵੀ ਤੁਹਾਨੂੰ ਪੈਸਾ ਕਮਾ ਕੇ ਦਿੰਦੇ ਆ। ਤੇ ਹੋਰ ਕੋਈ ਵੀ ਚੀਜ਼ ਜਿਹੜੀ ਤੁਸੀਂ ਐਕਸੈਸਰੀ ਜਾਂ ਇਕਵਿਪਮੈਂਟ ਤੁਹਾਡੇ ਕੋਲ ਹੈਗੀ ਹੈ ਕਿ ਉਹਨੂੰ ਖਰੀਦ ਕੇ ਤੁਸੀਂ ਕਿਰਾਏ ਤੇ ਦੇ ਦਿਓ, ਤਾਂ ਉਹ ਤੁਹਾਨੂੰ ਇੱਕ ਇਨਕਮ ਜਨਰੇਟ ਕਰਕੇ ਦੇਊਗੀ, ਤੁਹਾਡੀ ਜੇਬ ਦੇ ਵਿੱਚ ਪੈਸੇ ਪਾਊਗੀ, ਤਾਂ ਤੁਹਾਡੇ ਵਾਸਤੇ ਇੱਕ ਐਸੈਟ ਬਣ ਜਾਵੇਗਾ। ਚੌਥੇ ਦੇ ਨੰਬਰ ਤੇ ਹੈ ਜੀ ਪੇਪਰ Assets। ਪੇਪਰ Assets ਹੁੰਦੇ ਨੇ stocks, bonds, mutual funds। Stock market western countries ਦੇ ਵਿੱਚ ਬਹੁਤ ਜ਼ਿਆਦਾ ਫੇਮਸ ਹੈ। ਇਹਦੇ ਵਿੱਚ ਐਂਟਰ ਕਰਨਾ ਤੇ ਐਗਜ਼ਿਟ ਕਰਨਾ ਜਿਹੜਾ ਬਹੁਤ ਹੀ ਆਸਾਨ ਹੈ, ਤੇ ਇਹਦੇ ਉੱਤੋਂ ਤੁਸੀਂ ਜਿਹੜੇ ਹੈਗੇ ਬਹੁਤ ਵਧੀਆ ਇੱਕ ਇਨਕਮ ਜਨਰੇਟ ਕਰ ਸਕਦੇ ਹੋ। ਪਰ ਉਸ ਲਈ ਜ਼ਰੂਰੀ ਹੈ ਤੁਹਾਨੂੰ ਸਟਾਕ ਮਾਰਕੀਟ ਦੀ ਬੇਸਿਕ ਨੌਲੇਜ ਹੋਵੇ ਵੀ ਸਟਾਕ ਮਾਰਕੀਟ ਕੰਮ ਕਿੱਦਾਂ ਕਰਦੀ ਆ। ਉਹਦੇ ਉੱਪਰ ਆਪਾਂ ਇੱਕ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਪਾਈ ਆ, ਤੁਸੀਂ ਉਸ ਵੀਡੀਓ ਨੂੰ ਜਿਹੜਾ ਉੱਪਰ ਆਈ ਬਟਨ ਦੇ ਉੱਪਰ ਕਲਿੱਕ ਕਰਕੇ ਦੇਖ ਸਕਦੇ ਹੋ। ਲਿੰਕ ਮੈਂ ਦੇ ਦਿੱਤਾ ਹੈਗਾ ਵੀਡੀਓ ਦਾ, ਉੱਥੋਂ ਵੇਖੋ ਜਾ ਕੇ। ਸਟਾਕ ਮਾਰਕੀਟ ਦੀ ਤੁਹਾਨੂੰ ਬੇਸਿਕ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਵਧੀਆ ਸਟਾਕ ਸਿਲੈਕਟ ਕਰਨੇ ਆਉਣੇ ਚਾਹੀਦੇ ਨੇ ਤੇ ਵਧੀਆ ਕੰਪਨੀ ਸਿਲੈਕਟ ਕਰਨੀਆਂ ਆਉਣੀਆਂ ਚਾਹੀਦੀਆਂ ਨੇ ਸਟਾਕ ਮਾਰਕੀਟ ਦੇ ਵਿੱਚੋਂ ਇਨਕਮ ਜਨਰੇਟ ਕਰਨ ਵਾਸਤੇ, ਤੇ ਇੱਕ ਬਹੁਤ ਵਧੀਆ ਐਸੈਟ ਹੈ ਵੀ ਅਮੀਰ ਬਣਨ ਦੇ ਵਾਸਤੇ। ਪੰਜਵੇਂ ਨੰਬਰ ਤੇ ਐਸੈਟ ਆਉਂਦਾ ਹੈ ਜੀ ਓਨ ਕੰਟੈਂਟ। ਓਨ ਕੰਟੈਂਟ ਤੋਂ ਮਤਲਬ ਹੈ ਕਿ ਵੀ ਆਪਣਾ ਕੰਟੈਂਟ ਬਣਾ ਕੇ ਇੰਟਰਨੈਟ ਦੇ ਉੱਪਰ ਤੁਸੀਂ ਅਪਲੋਡ ਕਰਕੇ ਉਸ ਤੋਂ ਵੀ ਪੈਸੇ ਕਮਾ ਸਕਦੇ ਹੋ। ਇੱਕ ਬਹੁਤ ਵਧੀਆ ਇਨਕਮ ਜਨਰੇਟ ਕਰ ਸਕਦੇ ਹਾਂ ਆਪਾਂ ਉਸ ਦੇ ਉੱਪਰੋਂ ਵੀ। YouTube, Facebook, TikTok, Instagram ਤੇ ਹੋਰ ਇਦਾਂ ਦੀਆਂ ਕਈ ਅਨੇਕਾਂ ਵੈਬਸਾਈਟਸ ਅੱਜ ਕੱਲ੍ਹ ਇੰਟਰਨੈਟ ਦੇ ਉੱਪਰ ਹੈਗੀਆਂ ਨੇ, ਜਿਨ੍ਹਾਂ ਦੇ ਉੱਪਰ ਤੁਸੀਂ ਜਾ ਕੇ ਜਿਹੜਾ ਆਪਣਾ ਰੀਲਸ ਬਣਾ ਕੇ, ਆਪਣੀਆਂ ਵੀਡੀਓਜ਼ ਬਣਾ ਕੇ ਜਾਂ ਹੋਰ ਕੋਈ ਬਲੌਗਿੰਗ ਕਰਕੇ ਵੀ ਅਸੀਂ ਜਿਹੜਾ ਹੈਗਾ ਪੈਸਾ ਕਮਾ ਸਕਦੇ ਹਾਂਗੇ, ਇੱਕ ਵਧੀਆ ਇਨਕਮ ਜਨਰੇਟ ਕਰ ਸਕਦੇ ਹਾਂਗੇ ਇਸ ਦੇ ਉੱਪਰੋਂ ਵੀ। ਤੇ ਉਮੀਦ ਕਰਦਾ ਹੈਗਾ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੈਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈਗੀ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਕਲਿੱਕ ਕਰਿਓ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।